Amritsar police ਨੂੰ ਮਿਲੀ ਵੱਡੀ ਕਾਮਯਾਬੀ, ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼, ਚੋਰੀ ਦੇ ਮੋਬਾਈਲਾਂ ਸਮੇਤ ਦੋ ਦੋਸ਼ੀ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਦਰ ਦੇ ਅਧੀਨ ਪੈਂਦੀ ਵਿਜੇ ਨਗਰ ਚੌਂਕੀ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਪਿਛਲੇ ਦਿਨੀ ਇੱਕ ਵਿਅਕਤੀ ਦੇ ਕੋਲੋਂ ਮੋਬਾਈਲ ਖੋਹਣ ਦੀ ਘਟਨਾ ਸਾਹਮਣੇ ਆਈ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਚੌਂਕੀ ਵਿਜੇ ਨਗਰ ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ। ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪੰਜ ਛੇ ਦੇ ਕਰੀਬ ਨੌਜਵਾਨ ਆਪਣਾ ਗੈਂਗ ਬਣਾ ਕੇ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਜਿਨ੍ਹਾਂ ਦੇ ਵੱਲੋਂ ਪਹਿਲਾਂ ਵੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਉਸ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦਰਜ ਨਹੀਂ ਕਰਵਾਈ ਗਈ ਤੇ ਉਸ ਤੋਂ ਬਾਅਦ ਇਹਨਾਂ ਲੁਟੇਰਿਆਂ ਦੇ ਵੱਲੋਂ ਇੱਕ ਹੋਰ ਖੋਹ ਕੀਤੀ ਗਈ, ਜਿਸ ਦੇ ਵਿੱਚ ਲੁਟੇਰੇ ਇੱਕ ਵਿਅਕਤੀ ਦੇ ਕੋਲੋਂ ਮੋਬਾਈਲ ਫੋਨ ਖੋਹੰਦੇ ਨਜ਼ਰ ਆ ਰਹੇ ਨੇ, ਜਿਸ ਦੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਚੱਲਦੇ ਇਸ ਨੌਜਵਾਨ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਪੁਲਿਸ ਟੀਮ ਨੇ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਦੇ ਬਾਕੀ ਸਾਥੀਆਂ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਉੱਥੇ ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਨਸ਼ੇ ਦੀ ਪੂਰਤੀ ਦੇ ਲਈ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤੇ ਨੇ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਦੇ ਮੁਤਾਬਿਕ ਇਹਨਾਂ ਦੀ ਉਮਰ ਵੀਹ ਤੋਂ ਬਾਈ ਸਾਲ ਦੇ ਕਰੀਬ ਹੈ। ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਹਨਾਂ ਦੋਵੇਂ ਲੁਟੇਰਿਆਂ ਦੇ ਕੋਲੋਂ ਪੁਲਿਸ ਨੇ ਖੋਹ ਕੀਤੇ ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ।
ਬਾਅਦ ਵਿੱਚ ਟਿੱਕੀ ਵਾਲਿਆਂ ਨਾਲ ਲੁੱਟ ਹੋਈ ਸੀ, ਉਹ ਕੀ ਮਾਮਲਾ ਉਹਦੇ ਬਾਰੇ?
ਇੱਕ ਪੰਜ ਤਰੀਕ ਨੂੰ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਟਿੱਕੀ ਵਾਲਾ ਕੋਲ ਜਿਹੜੇ ਆ ਦੋ ਨੌਜਵਾਨ ਜਿਹੜੇ ਉਹ ਖੋਹ ਕਰ ਰਹੇ ਸੀਗੇ। ਉਹਦੇ ਕੋਲੋਂ ਪੈਸਿਆਂ ਦੀ ਕੋਈ ਖੋਹ ਨਹੀਂ ਹੋਈ ਸੀ, ਜਿਹਦਾ ਕਰਕੇ ਉਹਨੇ ਵੀ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ ਅਤੇ ਨਾ ਹੀ ਕੋਈ ਉਹ ਮਤਲਬ ਉਹਨੇ ਸਾਨੂੰ ਸਾਡੀ ਨੌਲੇਜ 'ਚ ਲਿਆਂਦਾ ਸੀਗਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੇ ਪੰਜ ਛੇ ਜਣੇ ਨੇ ਆ, ਮੋਹਿਤ ਆ, ਪ੍ਰਣਾਮ ਆ, ਸਵਨ ਆ, ਰਾਜਵੀਰ ਆ, ਵਿਕਰਮ ਆ ਅਤੇ ਕਰਨ ਆ, ਇਹਨਾਂ ਨੇ ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੋਨ ਦੀ ਜਿਹੜੀ ਉਹ ਸਨੈਚਿੰਗ ਕੀਤੀ ਸੀ, ਜਿਹਦੀ ਸਾਡੇ ਕੋਲ ਕੰਪਲੇਂਟ ਆਈ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੋਹਿਤ ਉਰਫ ਵੀਰੂ ਆ ਅਤੇ ਜਿਹੜਾ ਵਿਕਰਮਜੀਤ ਸਿੰਘ ਉਰਫ ਕਾਕਾ ਵਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਅਤੇ ਇਹਨਾਂ ਕੋਲੋਂ ਖੋਹਸ਼ੁਦਾ ਜਿਹੜੇ ਮੋਬਾਈਲ ਆ, ਦੋ ਮੋਬਾਈਲ ਜਿਹੜੇ ਉਹ ਬਰਾਮਦ ਕੀਤੇ ਆ। ਅਤੇ ਇਹਨਾਂ ਨੇ ਮਤਲਬ ਮੰਨਿਆ ਸਾਡੀ ਪੁੱਛਗਿੱਛ ਦੇ ਵਿੱਚ ਕਿ ਜਿਹੜੀ ਟਿੱਕੀਆਂ ਵਾਲੀ ਖੋਹ ਸੀ ਵੀ ਮੋਹਿਤ ਨੇ ਅਤੇ ਵਿਕਰਮ ਨੇ, ਅਸੀਂ ਦੋਵਾਂ ਨੇ ਉਹਦੇ ਕੋਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦੀ ਜੇਬ 'ਚੋਂ ਸਾਨੂੰ ਕੋਈ ਪੈਸਾ ਜਿਹੜਾ ਬਰਾਮਦ ਨਹੀਂ ਹੋਇਆ ਸੀ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਅ, ਪਰਚਾ ਦਰਜ ਵਗੈਰਾ ਹੈਗਾ ਇਹਨਾਂ ਦਾ?
ਹਾਲੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਵਿੱਚ ਆਪਾਂ ਵੇਖਾਂਗੇ ਵੀ ਮਤਲਬ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਜੀ?
ਬੈਕਗਰਾਉਂਡ ਇਹ ਨਸ਼ੇ ਕਰਨ ਦੇ ਆਦੀ ਆ ਅਤੇ ਇਸ ਤਰ੍ਹਾਂ ਛੋਟੀਆਂ ਮੋਟੀਆਂ ਜਿਹੜੀਆਂ ਵਾਰਦਾਤਾਂ ਚੋਰੀ ਕਰਕੇ ਅਤੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਆ।
ਅੱਛਾ ਜੀ।
ਸਰ, ਟੋਟਲ ਬੰਦੇ ਬੰਦੇ ਕਿੰਨੇ ਫੜੇ ਗਏ ਹੁਣ?
ਦੋ ਬੰਦੇ ਅਸੀਂ ਜਿਹੜੇ ਹੁਣ ਗ੍ਰਿਫਤਾਰ ਕਰ ਲਏ ਆ ਜੀ।
ਇਹਨਾਂ ਦਾ ਗਰੋਹ ਆ ਕੋਈ?
ਹਾਂ, ਇਹ ਪੰਜ ਛੇ ਜਣੇ ਇਕੱਠੇ ਹੀ ਨਸ਼ਾ ਕਰਦੇ ਆ ਅਤੇ ਇਕੱਠੇ ਹੀ ਮਤਲਬ ਇਹ ਵਾਰਦਾਤਾਂ ਕਰਦੇ, ਛੋਟੀਆਂ ਛੋਟੀਆਂ ਵਾਰਦਾਤਾਂ ਚੋਰੀਆਂ ਕਰਦੇ, ਕਿਸੇ ਦਾ ਫੋਨ ਖੋਹ ਲਿਆ ਜਾਂ ਕਿਸੇ ਦਾ ਘਰੋਂ ਫੋਨ ਚੱਕ ਲਿਆ, ਇੰਝ ਦੀਆਂ ਵਾਰਦਾਤਾਂ ਕਰਦੇ ਆ।
ਕਿੰਨੀ ਕਿੰਨੀ ਉਮਰ ਦੇ ਹੈਗੇ ਆ?
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈ?
ਉਮਰ ਇਹਨਾਂ ਦੀ ਵੀਹ ਬਾਈ ਸਾਲ ਦੇ ਕਰੀਬ ਹੈ ਜਿਹੜੇ ਆਪਾਂ ਅਰੈਸਟ ਕੀਤੇ, ਬਾਕੀ ਅਰੈਸਟ ਕਰਾਂਗੇ ਤੇ ਪਤਾ ਲੱਗਾਂਗੇ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਕ੍ਰਾਈਮ ਆ, ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ।
ਇਹ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਆ ਜੀ?
ਇਹ ਮੁਸਤਫਾਬਾਦ ਦੇ ਰਹਿਣ ਵਾਲੇ ਆ ਜੀ।
ਸਰ, ਪਰ- ਪਰਿਵਾਰ ਦਾ ਕੀ ਬੈਕਗ੍ਰਾਉਂਡ, ਪੜ੍ਹੇ ਕਿੰਨਾ ਕੁ ਹੈਗੇ ਮੁੰਡੇ ਜੀ?
ਇਹ ਪੜ੍ਹੇ ਨਹੀਂ ਆ ਜੀ, ਕੋਈ ਪੰਜ ਪੰਜ ਸੱਤ ਪੜ੍ਹਿਆ, ਕੋਈ ਅੱਠ ਪੜ੍ਹਿਆ ਵਾ, ਬਸ ਇੰਨੇ ਕੀ ਪੜ੍ਹੇ ਲਿਖੇ ਘੱਟ ਹੀ ਆ।
ਤੇ ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਦੇ ਪਰਚੇ ਪੁਰਚੇ ਕੋਈ ਕੋਈ ਇੱਦਾਂ ਦੀ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਫਿਰ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ ਸਰ, ਕੀ ਵਾਰਦਾਤਾਂ ਕੀਤੀਆਂ ਜਾਂ ਹੋ ਕੀਤੀਆਂ?
ਖੋਹ ਕੀਤੀ ਹੈ ਜੀ। ਹਾਂਜੀ, ਫੋਨ ਦੇ ਖੋਹ ਕੀਤੀ।
ਸਰ, ਨਸ਼ੇ ਤੋਂ ਨਸ਼ੇ ਕਿੱਥੋਂ ਦੇ ਆ ਰਹੇ, ਨਸ਼ੇ ਕਿੱਥੋਂ ਵਗੈਰਾ ਕਰਦੇ, ਪਤਾ ਕੁਝ?
ਇਹ ਵੱਖ-ਵੱਖ ਜਗ੍ਹਾ ਤੋਂ ਲੈ ਕੇ ਆਉਂਦੇ, ਮਤਲਬ ਇਸ ਤਰੀਕੇ ਦੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਉਂਦੇ ਵੀ ਪਤਾ ਕਰਾਂਗੇ।
ਸਰ, ਕੋਈ ਇਹ ਪਤਾ ਲੱਗਿਆ ਵੀ ਚੋਰੀ ਕਰਕੇ ਮੋਬਾਈਲ ਵਗੈਰਾ ਖੋਹਦੇ ਜਿਹੜੇ, ਅੱਗੇ ਕਿੱਥੇ ਵੇਚਦੇ ਆ?
ਨਹੀਂ, ਇਹਦੇ ਬਾਰੇ ਵੀ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਹੂੰ।
ਅੰਮ੍ਰਿਤਸਰ ਤੋਂ ਸਿਮਰ ਢੀਂਗਰਾ ਦੀ ਰਿਪੋਰਟ, on air.